ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦਹੀਂ ਜਮਾਵਾਂਗੇ ਬਹੁਤ ਸੌਖੇ ਤਰੀਕੇ ਨਾਲ। ਆਹ ਫੁੱਲ ਫੈਟ ਦੁੱਧ ਹੈ, ਬਾਜ਼ਾਰੋਂ ਲਿਆਂਦਾ ਪੈਕਟ, ਤੇ ਆਪਾਂ ਇਹਨੂੰ ਗਰਮ ਕਰਾਂਗੇ। ਆਪਾਂ ਦੂਜੇ ਦੁੱਧ ਦੇ ਵੀ ਜਮਾ ਸਕਦੇ ਆਂ, ਗਾਂ ਦੇ ਦੁੱਧ ਦੇ ਵੀ ਜਮਾ ਸਕਦੇ ਆਂ, ਦੂਜੇ ਦੇ ਵੀ, ਮੱਝ ਦੇ ਵੀ ਜਮਾ ਸਕਦੇ ਆਂ। ਫੁੱਲ ਫੈਟ ਦੁੱਧ ਬਾਜ਼ਾਰੋਂ ਲਿਆਂਦਾ ਹੈ। ਇਹਨੂੰ ਆਪਾਂ ਕੱਟਾਂਗੇ। ਥੋੜਾ ਜਿਹਾ ਪਹਿਲਾਂ ਪਾਣੀ ਪਤੀਲੇ 'ਚ ਪਾਵਾਂਗੇ ਕਿ ਦੁੱਧ ਨਾਲ ਨਹੀਂ ਲੱਗਦਾ। ਜਿੰਨਾ ਕੁ ਲੋੜ ਹੈ ਆਪਾਂ ਓਨਾ ਕੁ ਪਾਵਾਂਗੇ। ਫਿਰ ਆਪਾਂ ਸਾਰਾ ਗਰਮ ਕਰ ਲੈਨੇ ਆ, ਫਿਰ ਜਿੰਨਾ ਕੁ ਲੋੜ ਹੋਇਆ ਓਨੇ ਕੁ ਦੀ ਆਪਾਂ ਦਹੀਂ ਜਮਾਵਾਂਗੇ। ਹੁਣ ਆਪਾਂ ਅੱਗ ਬਾਲਾਂਗੇ, ਪਤੀਲਾ ਚੁੱਲ੍ਹੇ ਤੇ ਧਰਾਂਗੇ। ਦੁੱਧ ਨੂੰ ਜਦੋਂ ਉਬਾਲਾ ਆ ਗਿਆ, ਗਰਮ ਹੋ ਗਿਆ, ਉਦੋਂ ਆਪਾਂ ਲਾਹ ਲਾਂਗੇ। ਦੁੱਧ ਨੂੰ ਹੋ ਗਏ ਅੱਠ ਸੱਤ ਮਿੰਟ ਧਰੇ ਨੂੰ, ਤੇ ਹੁਣ ਥੋੜਾ ਥੋੜਾ ਵੀ ਆਪ ਤੋਂ ਮਲਾਈ ਜਿਹੀ ਆਉਣ ਲੱਗ ਗਈ ਹੈ, ਤੇ ਚੰਗੀ ਤਰ੍ਹਾਂ ਉਬਾਲਾ ਨਹੀਂ ਆਇਆ ਹਜੇ। ਤੇ ਜਦੋਂ ਉਬਾਲਾ ਆਉਣ ਲੱਗ ਗਿਆ, ਫਿਰ ਆਪਾਂ ਇਹਨੂੰ ਸਵਾਰ ਕੇ ਕਾੜਾਂਗੇ ਚੰਗੀ ਤਰ੍ਹਾਂ। ਤੋਂ ਢੱਕ ਦਿਆਂਗੇ। ਹੁਣ ਆਪਾਂ ਥੱਲੇ ਅੱਗ ਵੀ ਘੱਟ ਕਰਤੀ, ਤੇ ਹੁਣ ਹੌਲੀ ਹੌਲੀ ਦੁੱਧ ਕੜੂਗਾ। ਦੁੱਧ ਨੂੰ ਉਬਾਲਾ ਆਉਣ ਲੱਗ ਗਿਆ, ਤੇ ਹੌਲੀ ਹੌਲੀ ਆਪਾਂ ਕੜ ਘੇਰਾ ਹਿਲਾ ਦਿਆਂਗੇ ਮਾੜਾ ਜਿਹਾ। ਪੰਜ ਕੁ ਮਿੰਟਾਂ ਨੂੰ ਆਪਾਂ ਲਾਹ ਲਾਂਗੇ, ਉਦੋਂ ਚੰਗੀ ਤਰ੍ਹਾਂ ਕੜ ਜੂਗਾ। ਹੁਣ ਗਰਮ ਹੋ ਗਿਆ, ਚੰਗੀ ਤਰ੍ਹਾਂ ਉਬਾਲਾ ਆ ਗਿਆ, ਕੜ ਵੀ ਗਿਆ ਦੁੱਧ, ਤੇ ਹੁਣ ਆਪਾਂ ਲਾਹ ਲਾਂਗੇ। ਹੁਣ ਆਪਾਂ ਐ ਕਰਕੇ ਥੋੜਾ ਜਿਹਾ ਹਿਲਾ ਦਿਆਂਗੇ ਇਹਨੂੰ। ਫਿਰ ਆਪਾਂ ਪਾਣੀ 'ਚ ਧਰ ਕੇ ਠੰਡਾ ਕਰਾਂਗੇ, ਜ਼ਿਆਦਾ ਗਰਮ ਹੈ ਦੁੱਧ।
ਇਹਨੂੰ ਆਪਾਂ ਬਾਹਲਾ ਗਰਮ ਨਹੀਂ ਰੱਖਦੇ, ਥੋੜਾ ਜਿਹਾ ਕੋਸਾ ਜਿਹਾ ਰੱਖਾਂਗੇ, ਵੀ ਨਾ ਬਾਹਲਾ ਠੰਡਾ ਕਰਗੇ ਤੇ ਨਾ ਬਾਹਲਾ ਗਰਮ ਰੱਖਗੇ। ਦੁੱਧ ਆਪਾਂ ਪਾਣੀ ਚੋਂ ਕੱਢ ਲਿਆ ਤੇ ਹੁਣ ਆਪਾਂ ਕੁਛ ਗੜਵੀ ਚ ਨਾਲ ਲੱਦ ਫਲੱਦ ਕਰਾਂਗੇ। ਲਓ, ਜਿੰਨਾ ਕੁ ਲੋੜ ਹੈ ਆਪਾਂ ਦਹੀਂ ਜਮਾਉਣ ਵਾਸਤੇ ਗੜਵੀ ਚ ਕੱਢ ਲਾਂਗੇ। ਕੁੱਜਾ ਆਪਾਂ ਧੋ ਕੇ ਰੱਖ ਲਿਆ, ਦੋ ਤਿੰਨ ਵਾਰ ਕੁੱਜਾ ਧੋ ਲਿਆ, ਬਹੁਤ ਵਧੀਆ ਲਾਲ ਲਾਲ ਕੁੱਜਾ। ਇੱਕ ਦੋ ਵਾਰ ਇਹ ਚ ਦਹੀਂ ਜਮਾਈ ਹੈ, ਜੇ ਦੋ ਵਾਰ ਜਮਾਈ ਹੋਵੇ ਤਾਂ ਦੋ ਘੰਟਿਆਂ ਚ ਦਹੀਂ ਜੰਮ ਜਾਂਦੀ ਹੈ ਤੇ ਚਾਰ ਘੰਟਿਆਂ ਚ ਵੀ ਜੰਮ ਜਾਂਦੀ ਹੈ। ਹੁਣ ਆਪਾਂ ਜਾਗ ਲਾਵਾਂਗੇ। ਇੱਕ ਚਮਚਾ ਦਹੀਂ ਦਾ ਤੇ ਇੱਕ ਚਮਚਾ ਆਪਾਂ ਪਾਣੀ ਦਾ ਪਾਇਆ ਹੈਗਾ ਘੋਲਣ ਵਾਸਤੇ। ਤੇ ਦੋ ਮਿਰਚ ਮਿਰਚਾਂ ਆਪਾਂ ਪਾਵਾਂਗੇ, ਧੋ ਕੇ ਰੱਖੀਆਂ, ਤੇ ਹਰੀ ਡੰਡੀ ਵਾਲੀਆਂ ਮਿਰਚਾਂ। ਹਰੀ ਡੰਡੀ ਵਾਲੀਆਂ ਮਿਰਚਾਂ ਹੋਣੀਆਂ ਚਾਹੀਦੀਆਂ, ਦੂਜੀਆਂ ਨਹੀਂ। ਤੇ ਉੱਤੋਂ ਆਪਾਂ ਢੱਕ ਦਿਆਂਗੇ ਤੇ ਉੱਤੋਂ ਆਪਾਂ ਬੰਨ ਦਿਆਂਗੇ ਪੌਣੇ ਨਾਲ।
ਤੇ ਜੇ ਦਹੀਂ ਜੰਮ ਗਈ, ਆਪਾਂ ਫੇਰ ਵੇਖਾਂਗੇ। ਤੇ ਇਹਨੂੰ ਆਪਾਂ ਹੁਣ ਅੰਦਰ ਰੱਖ ਦਿਆਂਗੇ। ਲਓ, ਦਹੀਂ ਆਪਣੀ ਜੰਮ ਗਈ, ਆਪਾਂ ਦੇਖਦੇ ਆਂ ਇਹ ਜੀ ਜੰਮੀ ਹੈ ਦਹੀਂ। ਦੇਖੋ ਕਿੱਡੀ ਵਧੀਆ ਜੰਮੀ ਹੈ, ਖਰੇਪੜ ਜੰਮਿਆ, ਬਹੁਤ ਵਧੀਆ ਦਹੀਂ ਜੰਮੀ ਹੈ, ਮਲਾਈ ਵਾਲੀ ਦਹੀਂ ਹੈ। ਤੇ ਆਪਾਂ ਹਰੀਆਂ ਮਿਰਚਾਂ ਕੱਢ ਦਿਆਂਗੇ ਵਿੱਚੋਂ। ਤੇ ਆ ਦੇਖੋ ਕਿੱਡੀ ਵਧੀਆ ਦਹੀਂ ਜੰਮੀ ਹੈ, ਬਹੁਤ ਵਧੀਆ ਜੰਮੀ ਹੈ। ਤੇ ਮਿੱਟੀ ਦੇ ਭਾਂਡੇ 'ਚ ਇਸ ਤਰ੍ਹਾਂ ਹੀ ਜੰਮਦੀ ਹੈ। ਤੇ ਦੋ ਚਾਰ ਘੰਟਿਆਂ 'ਚ ਦਹੀਂ ਜੰਮ ਗਈ ਸੀਗੀ ਤੇ ਮੀਂਹ ਪੈਣ ਲੱਗ ਗਿਆ ਸੀ, ਆਪਾਂ ਤਾਂ ਨਹੀਂ ਦਿਖਾਈ। ਹੁਣ ਮੀਂਹ ਹਟਿਆ ਹੈਗਾ ਤੇ ਹੁਣ ਆਪਾਂ ਦਿਖਾਉਣੇ ਹੈ। ਤੇ ਹੁਣ ਆਪਾਂ ਕੌਲੀ 'ਚ ਪਾ ਕੇ ਦਿਖਾਵਾਂਗੇ ਤੁਹਾਨੂੰ। ਬਹੁਤ ਵਧੀਆ ਜੰਮੀ ਹੈ ਦਹੀਂ, ਖਲੇਪੜ ਜੰਮ ਗਿਆ, ਪੂਰੀ ਮਲਾਈ ਆਈ ਪਈ ਹੈ ਉੱਤੇ ਤੇ ਪਾਣੀ ਹੈ ਨਹੀਂਗਾ ਜਮਾਂ ਵੀ। ਇਹਦੀ ਤੁਸੀਂ ਲੱਸੀ ਵੀ ਬਣਾ ਸਕਦੇ ਹੋ, ਮਿੱਠੀ ਲੱਸੀ ਵੀ ਬਣਾ ਸਕਦੇ ਹੋ ਤੇ ਊਂ ਵੀ ਖਾ ਸਕਦੇ ਆ, ਤੇ ਨੂਣ ਵਾਲੀ ਲੱਸੀ ਵੀ ਬਣਾ ਸਕਦੇ ਆ ਆਪਾਂ, ਕਾਲਾ ਨੂਣ ਮਿਰਚ ਪਾ ਕੇ ਬਣਾ ਸਕਦੇ ਆ। ਦੇਖੋ ਕਿੱਡੀ ਦਹੀਂ ਵਧੀਆ ਜੰਮੀ ਹੈ, ਬਹੁਤ ਵਧੀਆ ਜੰਮੀ ਹੈ। ਤੇ ਮਿੱਟੀ ਦੇ ਭਾਂਡੇ 'ਚ ਬਹੁਤ ਵਧੀਆ ਦਹੀਂ ਜੰਮਦੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।